ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਤੁਹਾਡਾ ਆਪਣਾ ਸਤਪਾਲ ਸਿੰਘ, ਪਿੰਡ ਬੁੱਢੇ ਵਾਲਾ। Welcome ਆ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਤੇ ਟਾਈਮ ਹੋ ਗਿਆ ਏ ਸਾਢੇ ਪੰਜ। ਮੈਂ ਕਿਹਾ ਵਲੌਗ ਕਰ ਦਈਏ ਸਟਾਰਟ ਤੇ ਦਿਖਾ ਦਈਏ ਸੱਜਣਾ ਤੇ ਮਿੱਤਰਾਂ ਨੂੰ, ਭੈਣਾਂ ਤੇ ਭਰਾਵਾਂ ਨੂੰ ਵੀ ਕੀ ਕਰਦੇ ਆ ਆਪਾਂ ਤੇ ਕੀ ਨਹੀਂ ਕਰਦੇ। ਦੇਖਦੇ ਆ ਕਿੱਧਰ ਦਾ ਰੂਟ ਮਿਲਦਾ ਅੱਜ ਆਪਾਂ ਨੂੰ ਤੇ ਕਿੱਧਰ ਦਾ ਨਹੀਂ। ਤੇ ਆਪਾਂ ਪਹੁੰਚ ਗਏ ਆ ਘੁਆੜੇ ਤੇ ਧੁੰਦ ਵੀ ਪਈ ਹੋਈ ਅੱਜ। ਤੇ ਬਾਹਰ ਦੇਖ ਲਓ, ਦੇਖੋ ਅੱਜ ਧੁੰਦ ਵੀ ਪਈ ਹੋਈ ਆ ਬਹੁਤ ਹੀ ਜ਼ਿਆਦਾ, ਵਿੱਚ ਵਿੱਚ ਤਾਂ ਕਾਫੀ ਆ। ਇਹ ਆ ਦੇਖੋ ਬਰੋਲਾ ਜਿਹਾ ਆ ਗਿਆ। ਠੀਕ ਆ ਦੋਸਤੋ, ਚੱਲਦੇ ਆ, ਭਰਾਉਂਦੇ ਆ ਗੱਡੀ। ਵਿੱਚ ਵਿੱਚ ਤਾਂ ਸੁੱਕਾ ਵਾ ਤੇ ਵਿੱਚ ਵਿੱਚ ਤਾਂ ਬਹੁਤ ਜ਼ਿਆਦਾ ਪਈ ਹੋਈ ਆ ਧੁੰਦ। ਤੇ ਆਹ ਖੱਡੇ ਪਤਾ ਨਹੀਂ ਕਦੋਂ ਭਰਨਗੇ। ਉਹ ਅੱਗੇ ਫੇਰ ਆ ਰਹੀ ਆ। ਭਰਾ ਕੇ ਗੱਡੀ ਫਿਰ ਤੁਹਾਨੂੰ ਦਿਖਾਉਨੇ ਆ ਕੀ ਕਰਦੇ ਆ ਕੀ ਨਹੀਂ ਕਰਦੇ ਮੁੰਡੇ, ਤੇ ਚੱਲ ਕੇ ਦੱਸਦੇ ਆ ਫਿਰ ਤੁਹਾਨੂੰ ਕਿੱਧਰ ਦਾ ਰੂਟ ਮਿਲਦਾ ਅੱਜ ਆਪਾਂ ਨੂੰ, ਕਿਉਂਕਿ ਧੁੰਦ ਪਈ ਹੋਈ ਆ, ਧੁੰਦ 'ਚ ਸਿੰਗਲ ਰੋਡ ਆ। ਤੇ ਇਸ ਤੋਂ ਵਧੀਆ ਕਿ ਆਪਾਂ ਉੱਥੇ ਜਾ ਕੇ ਬਣਾਉਂਦੇ ਆ। ਮੈਂ ਕਿਹਾ ਬਲੌਗ ਦੀ ਕਰ ਦਈਏ ਸਟਾਰਟਿੰਗ, ਵੈਸੇ ਆਪਾਂ ਹੱਬ ਪਹੁੰਚਣੇ ਵਾਲੇ ਸੀ। ਤੇ ਠੀਕ ਆ ਦੋਸਤੋ, ਸਟਾਰਟ ਮੁੰਡਿਆਂ ਨੇ ਕਰ ਦੋ ਇੱਕ ਦੋ ਤਿੰਨ और फोर्टी फोर्टी हाँ फोर्टी एट्टी फोर है उसके तेरह के और छत्तीस दो अठतीस अठतीस उसके है, थर्टी एट उसके है, यानी अल्ट पल्ट है दोनों। और फिर धीरज क्या हाल है सरदार जी? आज फिर जम्मू कश्मीर एंड कंपनी। ठीक है जी, ठीक है सर। चलो जी, पेपर वूपर बनवाएं, स्टॉक तो आया हुआ है यार, मगर ऑफ रेंज भी पड़ी है ना पीछे, उसके चक्कर में ही है ज़्यादा लग रहा। सिद्धाम से पूछते हैं क्या करता है क्या नहीं। ਅੱਛਾ, ਡਰਾਈਵਰ ਆਇਆ ਸੀ ਗੱਡੀ ਦੇ ਪੈਂਤੀ ਪਚਾਸੀ ਦੇ। ਲਓ ਜੀ, ਪੇਪਰ ਆਪਣੇ ਬਣ ਰਹੇ ਆ, ਗੱਡੀ ਆਪਣੀ ਹੁੰਦੀ ਆ ਲੋਡ। ਤੇ ਬਾਬੂ ਕਹਿੰਦਾ ਚਾਹ ਪੀਊਂਗਾ ਫਿਰ ਬਣਾਉਣਾ। ਧੀਰਜ ਜਾ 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 ਮੇਰਾ ਭਾਈ ਜਾ, वो फिर ही फिर ही बनाएगा पेपर। हाँ पेपर ले जा, ओके है ना माल, देख जा। न्यू लाइन आ गया। ये कौन सा आगे लग रहा है? बारह पच्चीस, एक सोलह है एक चौदह है, बारह पच्चीस के।
सेवन नाइन के आया है, शॉर्ट आया है पहले से ही? हाँ, आया ही नहीं है ना, बस ठीक है फिर। वो बाबू अरे मैं वही कह रहा हूँ, कई बार ऐसे होता है ना, ये तो शाम को आ जाता है ना माल सेवन नाइन, तो वो बता के गए हुए हैं कि शॉर्ट आया है।
बोलते हैं भाई जो।
बस ठीक है फिर डाल दे, कोई दिक्कत नहीं। हाँ चलो चलो, कितना हो रहा है टोटल भैया? चौदह चौदह सोलह सताईस।
ओके लगेगा।
बयालीस और सत्ताईस, साठ साठ सड़सठ।
सर सर उसको बोल ठोक के लगा जा, बोल दिया, बस ठीक है।
बोल दिया।
खड़ा कर दिए।
हाँ ऊपर वाले खड़े कर दियो भाई, ठीक है। ਮਹਾਰਾਜ ਤੁਹਾਡੀ ਗੱਡੀ ਹਜੇ ਲੋਡ ਨਹੀਂ ਹੋਣੀ,
ਨਹੀਂ ਜੀ, ਲੱਗੂ ਟਾਈਮ ਅਜੇ।
ਹਜੇ ਲੱਗੂਗਾ ਜੀ। ਆ ਜਾਓ ਇੱਧਰ ਨੂੰ, ਆ ਕੇ ਦਰਸ਼ਨ ਦਵੋ। ਇਹ ਵੀਰਾ ਆਪਣਾ ਦਊ ਮਾਜਰੇ ਤੋਂ ਆ, ਗੱਡੀ ਨੰਬਰ ਛਿਹੱਤਰ ਛੱਬੀ।
ਸਾਢੇ ਤਿੰਨ ਵਜੇ ਤੇ ਸਾਢੇ ਤਿੰਨ ਵਜੇ ਦਾ ਆਇਆ ਹੋਇਆ।
ਹੂੰ
ਲੇਟ ਆ ਕੰਮ ਅੱਜ।
ਤੂੰ ਤੜਕੇ ਸਾਢੇ ਪੰਜ ਕੁ ਵਜੇ ਤੁਰਿਆ ਕਰ ਘਰੋਂ। ਆਹ ਤਾਂ ਪਿਆ ਤੇਰਾ ਪਿੰਡ, ਘੰਟੇ ਦੀ ਵਾਟ ਆ ਜੇ ਤੂੰ ਨਾ ਰੁਕੇ।
ਹਾਂ ਹਾਂ,
ਹਾਂ ਤੂੰ
ਮੈਂ ਉੱਥੋਂ ਆਉਣਾ ਹੁੰਦਾ ਨਾ, ਭਮੱਦੀ ਤੋਂ ਆਉਣਾ ਹੁੰਦਾ ਮੈਂ।
ਅੱਛਾ,
ਭਮੱਦੀ ਰਹਿੰਦੇ ਆ।
ਭਮੱਦੀ ਕਈ ਨੇ ਸਾਲੇ, ਤੇਰਾ ਭਮੱਦੀ ਕਿਹੜਾ?
ਇਹ ਇੱਕ ਭਮੱਦੀ ਆ, ਉਹ ਭਮੱਦੀ ਇਹਦੇ ਕੋਲੇ, ਖੰਨੇ ਕੋਲੇ, ਬਹਿੜੂ, ਮੋਨਪੁਰ, ਭਮੱਦੀ।
ਅੱਛਾ ਹਾਂ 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 ਠੀਕ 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 ਠੀਕ। ਅੱਛਾ ਤੇਰਾ ਪਿੰਡ ਭਮੱਦੀ ਹੈ ਵੀਰੇ। ਫੇਰ ਤਾਂ ਫੇਰ ਤੂੰ ਤਿੰਨ ਵਜੇ ਕਾਹਤੇ ਤੁਰਿਆ? ਮੈਂ ਤਾਂ ਸੋਚੀ ਜਾਂਦਾ ਉਹੀ ਆ ਪਿੰਡ ਤੇਰਾ ਪੁਰਾਣਾ।
ਅੱਛਾ,
ਹੂੰ
ਉਹ ਮੈਂ ਅੱਖ ਖੁੱਲ੍ਹ ਜਾਂਦੀ ਸਵੇਰੇ
ਅੱਧੇ ਕੁ ਘੰਟੇ ਦੀ ਵਾਟ ਆ ਨਾ। ਚਾਰ ਵਜੇ ਉੱਠਿਆ ਆਪਦਾ ਹੌਲੀ ਹੌਲੀ, ਸਾਢੇ ਕੁ ਚਾਰ ਵਜੇ, ਪੰਜ ਸਾਢੇ ਪੰਜ ਵਜੇ ਗੇਅਰ ਮਾਰਿਆ।
ਤਿੰਨ ਵਜੇ ਰੂਟੀਨ ਆ ਪੂਰਾ, ਟੱਬਰ ਉੱਠ ਖੜਦਾ ਜੀ ਆਪਣਾ, ਗੁਰਦੁਆਰਾ ਸਾਹਿਬ ਜਾਂਦੇ ਨੇ।
ਡੰਗਰ ਦਿੱਤਾ ਵੀ ਰੱਖਿਆ ਹੋਊ। ਆ ਬਸ ਬਸ ਵੀ ਫਿਰ ਡੰਗਰਾਂ ਵਾਲੇ ਬੰਦੇ ਦਾ ਬਾਈ ਤੈਨੂੰ ਪਤਾ ਹੀ ਆ, ਉੱਠਣਾ ਹੀ ਪੈਣਾ ਵਾ।
ਹਾਂ, ਸਾਰਾ ਕੁਝ ਕਰਨਾ ਤਾਂ ਕਰਕੇ। ਹਾਂ, ਫਿਰ ਖਿੱਚ ਕੇ ਵਾਲਾ ਹੁੰਦਾ ਕੰਮ।
गाड़ी लोड होएगी आपकी भैया जी, पेपर तो आपके बने हुए हैं, बाकी पूछना पड़े। अभी नहीं होएगी क्योंकि अभी चल रही है ना डिस्पैच, चल पड़ी सुबह आठ नौ बजे तक होएगी, नौ बजे तक हाँ शायद, क्योंकि ये लोड करेंगे ना ये गाड़ियाँ, ये लोकल जाने वाली गाड़ियाँ ये लोड करेंगे, फिर आपकी शायद लोड करेंगे। अभी पूछ आओ आप, अंदर पूछ के आ जाओ, बाबू बैठे हैं। मेरा हिसाब तो यही कहता है, बाकी आगे पता नहीं क्या करेंगे। ਲਓ ਜੀ ਗੱਡੀ ਆਪਣੀ ਹੋ ਗਈ ਲੋਡ, ਪੇਪਰ ਲਈਏ ਤੇ ਨਿਕਲੀਏ। ਲਓ ਜੀ ਟਾਈਮ ਹੋ ਗਿਆ ਪੌਣੇ ਸੱਤ, ਆਪਾਂ ਹੋ ਗਏ ਆ ਲੇਟ। ਨਹੀਂ ਆਹ ਟਾਈਮ ਤਾਂ ਆਪਾਂ ਪਹੁੰਚੇ ਹੋਈਦਾ ਮੰਜੀ ਸਾਹਿਬ। ਤੇ ਚਲੋ ਜਿਹੜਾ ਟਾਈਮ ਲੱਗਣਾ ਉਹ ਲੱਗਣਾ ਹੀ ਆ। ਤੇ ਨਿਕਲਦੇ ਆਪਾਂ ਅੱਜ ਕੱਲਾ ਪੰਚਕੂਲਾ ਹੀ, ਆਪਣੇ ਕੋਲੇ ਦੋ ਲੋਕੇਸ਼ਨਾਂ ਪਰ ਹੈਗੀਆਂ ਤਾਂ ਦੋ ਆ ਦੋਸਤੋ। ਤੇ ਉਹਦਾ ਇੱਕੋ ਹੀ ਫਿਕਰ ਹੁੰਦਾ, ਉਹਦਾ ਟਾਈਮ ਆ ਯਾਰ ਨੌ ਵਜੇ ਦਾ, ਤੇ ਨੌ ਵਜੇ ਉੱਥੇ ਪਹੁੰਚਣਾ ਹੀ ਪਹੁੰਚਣਾ ਪੈਂਦਾ ਵਾ। ਇਹ ਦਸ ਵਜੇ ਤੋਂ ਪਹਿਲਾਂ ਪਹਿਲਾਂ ਦੋ ਡਿਲੀਵਰੀਆਂ ਕਰਨੀਆਂ ਹੁੰਦੀਆਂ ਨੇ ਡਿਲੀਵਰ। ਤੇ ਠੀਕ ਆ ਦੋਸਤੋ, ਨਿਕਲਦੇ ਆ, ਬਾਕੀ ਦਿਖਾਉਂਦੇ, ਮਿਲਦੇ ਆ ਆਪਾਂ ਪੰਚਕੂਲੇ।
ਆਪਾਂ ਆਏ ਹੋਏ ਆ ਘੁਆੜਾ, ਘੁਆੜੇ ਪਹੁੰਚ ਗਏ ਆ। ਟਾਈਮ ਹੋ ਗਿਆ ਛੇ ਪੰਤਾਲੀ ਤੇ ਬਾਬਾ ਨਾਨਕ ਰੱਖੇ ਸੁੱਖ। ਤੇ ਚਾਹ ਪਤਾ ਨਹੀਂ ਪੀਣ ਨੂੰ ਮਿਲੂ ਜਾਂ ਨਹੀਂ ਮਿਲੂ, ਮੈਨੂੰ ਤਾਂ ਲੱਗਦਾ ਨਹੀਂਗਾ। ਤੇ ਪੌਣੇ ਸੱਤ ਤਾਂ ਹੋ ਗਏ ਇੱਥੇ ਹੀ। ਲਓ ਜੀ ਦੋਸਤੋ, ਹਰ ਰਾਣੀਆਂ ਨੇ ਵੀ ਬਹੁਤ ਰਾਜ ਕੀਤਾ ਚਾਰ ਸੌ ਸੱਤ ਨੇ। ਆਹ ਦੇਖੋ ਬੱਸ ਵਾਲਾ ਕਿੱਧਰ ਦੀ ਕਿੱਧਰ ਫਸਣ ਡਿਆ ਵਾ ਪੁੱਠੇ ਪਾਸੇ। ਤੇ ਠੀਕ ਆ ਦੋਸਤੋ, ਮਿਲਦੇ ਆ ਆਪਾਂ ਘੁਆੜੇ ਚੌਂਕ 'ਚ। ਤੇ ਟਾਈਮ ਹੈਗਾ ਘੱਟ ਆਪਣੇ ਕੋਲੇ, ਤੇ ਮਿਲਦੇ ਆ ਫਿਰ ਆਪਾਂ ਅੱਗੇ। ਲਓ ਜੀ ਦੋਸਤੋ, ਟਾਈਮ ਵੀ ਖਿੱਚਵਾਂ ਤੇ ਧੁੰਦ ਵੀ ਪਈ ਹੋਈ ਅੱਜ। ਤੇ ਜਦੋਂ ਮਾੜੀ ਹੁੰਦੀ ਆ ਕਹਿੰਦੇ ਸਾਲੀ ਇਕੱਠੀ ਹੋ ਜਾਂਦੀ ਆ ਮਾੜੀ, ਹਨਾ। ਤੇ ਟਾਈਮ ਵੀ ਅੱਜ ਖਿੱਚਵਾਂ ਵਾ ਤੇ ਧੁੰਦ ਵੀ ਪਈ ਹੋਈ ਏ। ਚਲੋ ਬਾਈ ਦੇਖ ਲਓ, ਡਰਾਈਵਰਾਂ ਨੂੰ ਮੂੰਹ ਚੱਕ ਕੇ ਕਹਿਣੇ ਵਾਲਿਓ ਵੀ ਡਰਾਈਵਰ ਐ, ਡਰਾਈਵਰ ਐ, ਐ ਸੱਪ ਦੀ ਸਰੀ ਤੋਂ ਨੋਟ ਚੱਕਣੇ ਪੈਂਦੇ ਆ। ਤੇ ਟਾਈਮ ਵੀ ਦੇਖੋ ਸੱਤ ਵੱਜਣ ਨੂੰ ਹੋ ਗਏ ਆ ਤੇ ਨੌ ਵਜੇ ਪੰਚਕੂਲੇ ਪਹੁੰਚਣਾ। ਤੇ ਸਪੀਡ ਚੈੱਕ ਕਰ ਲਓ, ਧੁੰਦ ਵੀ ਪਈ ਹੋਈ ਆ। ਇਹਨੂੰ ਕਹਿੰਦੇ ਆ ਸੱਪ ਦੀ ਸਰੀ ਤੋਂ ਨੋਟ ਚੱਕਣੇ। ਡਰਾਈਵਰ ਨਹੀਂ ਬੰਦਾ ਸਾਰੀ ਉਮਰ ਬਣਦਾ, ਆਪਾਂ ਤਾਂ ਹਜੇ ਤੱਕ ਬਣੇ ਨਹੀਂ ਬਾਈ ਜੀ। ਡਰਾਈਵਰੀ ਦੇ ਘਰ ਵਾਕਈ ਸਿਆਣਿਆਂ ਨੇ ਕਿਹਾ ਬਹੁਤ ਦੂਰ ਨੇ। ਤੇ ਅਜੇ ਆਪਾਂ ਆ ਦੇਖ ਲਓ ਤੁਹਾਡੇ ਸਾਹਮਣੇ ਦੋਰਾਹੇ ਫਿਰਦੇ ਆ ਤੇ ਟਾਈਮ ਹੋ ਗਿਆ ਸੱਤ ਵੱਜ ਗਏ ਆ ਤੇ ਆਪਾਂ ਹੈਗੇ ਆ ਦੋਰਾਹੇ ਹਜੇ। ਤੇ ਧੁੰਦ ਵੀ ਆ ਤੁਹਾਡੇ ਸਾਹਮਣੇ ਦੇਖ ਲਓ, ਆ ਬਰੋਲਾ ਜਿਹਾ ਆਉਂਦਾ ਨਾ, ਇਹ ਆ ਲੈ। ਬਾਬੇ ਨਾਨਕ ਦੀ ਕਿਰਪਾ ਸਾਰੇ ਡਰਾਈਵਰ ਭਾਈਆਂ ਤੇ ਚਾਹੀਦੀ ਆ ਬਾਈ, ਸਾਰੇ ਡਰਾਈਵਰ ਭਾਈ ਸਾਡੇ ਵਸਦੇ ਰਸਦੇ ਰਹਿਣ। ਤੇ ਚਲੋ ਫਿਰ ਆਪਾਂ ਹੁਣ ਧਿਆਨ ਰੱਖੀਏ ਅੱਗੇ। ਠੀਕ ਆ ਦੋਸਤੋ, ਮੈਂ ਕਿਹਾ ਕਰ ਦਈਏ ਦੋਸਤਾਂ ਨਾਲ ਸ਼ੇਅਰ। ਤੇ ਡਰਾਈਵਰੀ ਦਾ ਕੰਮ ਇਹਨੂੰ ਕਹਿੰਦੇ ਆ ਸੱਪ ਦੀ ਸਰੀ ਤੋਂ ਨੋਟ ਚੱਕਣੇ। ਲਓ ਜੀ, ਜੱਦੋ ਜਹਿਦ ਕਰਦੇ ਸਪੀਡ ਆਹੀ ਰੱਖੀ ਸੱਠ ਬਾਹਠ ਸੱਠ ਬਾਹਠ ਪੈਂਹਠ ਦੀ ਸਪੀਡ ਤੇ ਆਪਾਂ ਜੀਰਕਪੁਰ ਪਹੁੰਚ ਗਏ ਆ ਤੇ ਪੰਚਕੂਲਾ ਐਂਟਰ ਕਰਨ ਲੱਗੇ ਆ। ਇਹ ਆ ਲਓ ਜੀ, ਆਪਾਂ ਪੰਜਾਬ ਹਰਿਆਣੇ ਦਾ ਬਾਰਡਰ ਟੱਪ ਕੇ ਆ ਲਓ ਜੀ ਆਪਾਂ ਵੜ ਗਏ ਆ ਹਰਿਆਣੇ 'ਚ। ਠੀਕ ਆ ਜੀ, ਬਾਬੇ ਦੀ ਕਿਰਪਾ ਨਾਲ ਆਪਾਂ ਪਹੁੰਚ ਗਏ ਆ। ਤੇ ਪੌਣੇ ਸੱਤ ਵਜੇ ਆਪਾਂ ਨਿਕਲੇ ਸੀ ਹੱਬ ਚੋਂ, ਘੁਆੜੇ ਤੋਂ ਚੱਲੇ ਸੀਗੇ ਤੇ ਆਪਾਂ ਬਾਬੇ ਦੀ ਕਿਰਪਾ ਨਾਲ ਨੌ ਵਜੇ ਤੱਕ ਪਹੁੰਚ ਹੀ ਜਾਣਾ ਵਾ। ਟਾਈਮ ਹਜੇ ਦਸ ਮਿੰਟ ਪਏ ਆ, ਯਾਨੀ ਕਿ ਅੱਠ ਵੱਜ ਕੇ ਉਣੰਜਾ ਮਿੰਟ ਹੋਏ ਆ ਤੇ ਆਪਾਂ ਐਂਟਰ ਹੋ ਹੀ ਗਏ ਬਾਬੇ ਨਾਨਕ ਦੀ ਕਿਰਪਾ ਨਾਲ ਤੇ ਆਪਣੀ ਚਿੰਤਾ ਹੋਈ ਖਤਮ।
ਬਹੁਤ ਬਹੁਤ ਧੰਨਵਾਦ ਬਾਬੇ ਨਾਨਕ ਦਾ ਤੇ ਸਾਰੇ ਡਰਾਈਵਰ ਭਾਈਆਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਆਪਾਂ ਵੀ ਪਹੁੰਚ ਗਏ ਆ ਜੱਦੋ ਜਹਿਦ ਕਰਦੇ, ਤੇ ਗੱਡੀ ਭਜਾਈ ਵੀ ਤੇ ਧਿਆਨ ਨਾਲ ਵੀ ਚਲਾਈ, ਤੇ ਆਪਾਂ ਪੰਚਕੂਲਾ ਐਂਟਰ ਕਰ ਗਏ ਆ ਦੋਸਤੋ। ਆਇਓ ਮਿਲਦੇ ਆ ਫਿਰ ਲੋਕੇਸ਼ਨ ਤੇ। ਨੌ ਵਜੇ ਪਹੁੰਚਣਾ ਹੁੰਦਾ ਆਪਾਂ, ਤੇ ਪਹੁੰਚ ਕੇ ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇੱਕ ਲੋਕੇਸ਼ਨ ਖਾਲੀ ਕਰਕੇ ਦੂਜੀ ਲੋਕੇਸ਼ਨ ਤੇ ਚੱਲੇ ਆ। ਟਾਈਮ ਹੋ ਗਿਆ ਨੌ ਪੈਂਤੀ ਤੇ ਸੱਚੇ ਪਾਤਸ਼ਾਹ ਸਾਰਿਆਂ ਦੀ ਕਿਰਪਾ ਰੱਖੇ, ਸਾਰਿਆਂ ਦੀ ਕਿਰਪਾ ਬਣਾਈ ਰੱਖੇ ਤੇ ਰੱਬ ਸਭ ਦਾ ਹੀ ਭਲਾ ਕਰੇ। ਆਪਾਂ ਦੂਜੀ ਲੋਕੇਸ਼ਨ ਤੇ ਚੱਲੇ ਆ, ਨਹੀਂ ਤਾਂ ਪੂਰੇ ਰਸਤੇ ਫਿਊਜ਼ ਉਡੇ ਪਏ ਸੀਗੇ ਕਿ ਧੁੰਦ ਨੇ ਫਿਊਜ਼ ਉਡਾਏ ਹੋਏ, ਤੇ ਉੱਤੇ ਜੀ ਟਾਈਮ ਤੇ ਉੱਤੇ ਜੀ ਸੋਮਵਾਰ। ਸੋਮਵਾਰ ਵੱਧ ਫਿਊਜ਼ ਉਡਾਉਂਦਾ ਕਿਉਂਕਿ ਦੋਸਤੋ ਸੋਮਵਾਰ ਨੂੰ ਛੁੱਟੀ ਬਹੁਤ ਘੱਟ ਹੁੰਦੀ ਆ ਤੇ ਜਾਮ ਲੱਗਣਾ ਹੀ ਹੁੰਦਾ ਵਾ। ਇੱਕ ਵੈਸੇ ਆਪਾਂ ਲੇਟ ਤੇ ਤੇ ਜੀ ਫਿਰ ਵੀ ਚਲੋ ਬਾਬੇ ਦੀ ਕਿਰਪਾ ਨਾਲ ਆਪਾਂ ਪਹੁੰਚ ਗਏ ਆ। ਆਪਾਂ ਚੱਲੇ ਦੂਜੀ ਲੋਕੇਸ਼ਨ ਤੇ। ਲਾਲ ਲਾਈਟ ਹੋ ਗਈ ਆਪਣੀ, ਗ੍ਰੀਨ ਲਾਈਟ ਹੋ ਗਈ ਜੀ ਮਿੱਤਰੋ। ਕਰਦੇ ਆ ਫਿਰ ਦੂਜੀ ਲੋਕੇਸ਼ਨ ਖਾਲੀ, ਦੇਖਦੇ ਆ ਵਾਪਸੀ ਵੂਪਸੀ ਹੈਗੀ ਆ ਜਾਂ ਨਹੀਂ। ਜੇ ਨਹੀਂ ਹੈਗੀ ਤਾਂ ਬਾਬੇ ਦਾ ਨਾਂ ਲੈ ਕੇ ਚੱਲੀਏ ਫਿਰ ਆਪਾਂ ਕਦੇ ਹੋਰ ਪਾਸੇ ਦਾ ਲਾਈਏ ਗੇੜਾ। ਪਰਮਾਤਮਾ ਨੇ ਕਰਤੀ ਆ ਮਿਹਰ। ਮਿਹਰ ਕਿੱਦਾਂ ਕਰਤੀ ਆ ਕਿ ਨਿਊ ਲਾਈਨ ਚੱਲ ਪਈ ਆ ਤੇ ਗੱਡੀ ਆਈ ਹੋਈ ਆ ਨਿਊ ਲਾਈਨ ਦੀ, ਤੇ ਆਪਾਂ ਵੀ ਪਹੁੰਚ ਗਏ ਸੀਗੇ।
हो गया।
लो जी, ये हमारी पूना से गाड़ियाँ बंद हो गई थी, अब ये जयपुर से चलने लग गई है।
ये समस्या
ये उस्ताद जी है, ये लेके आए हैं गाड़ी और दूसरी लोकेशन हमने कर दी है खाली। उस्ताद जी बढ़िया हुआ ना, चल पड़े पूना? करो हेलो हाय फिर ठीक ठाक। हाँ बढ़िया हुआ चल पड़ा। ठीक है जी, निकलते हैं हम, हम भी निकलते हैं उस्ताद जी को बाय बाय करके। ठीक है उस्ताद जी, ओके ओके ओके। ਲਓ ਜੀ, ਆਪਾਂ ਚੱਲ ਪਏ ਸੀ ਵਾਪਸੀ। ਵਾਪਸੀ ਹੈ ਨਹੀਂ ਸੀਗੀ ਪੰਚਕੂਲੇ ਤੋਂ, ਤੇ ਨਾ ਹੀ ਪਹਿਲੇ ਲੋਕੇਸ਼ਨ ਤੋਂ ਨਾ ਦੂਜੀ ਲੋਕੇਸ਼ਨ ਤੋਂ, ਤੇ ਆਪਾਂ ਚੱਲਦੇ ਆਂ ਫਿਰ ਘਰ ਨੂੰ ਅੱਜ ਟਾਈਮ ਸਿਰ ਜਾ ਕੇ ਕੋਈ ਗੱਡੀ ਦਾ ਕੰਮ ਕੁਮ ਕਰਾ ਲੈਂਦੇ ਹਾਂ ਜਿਹੜਾ ਹੋਣੇ ਵਾਲਾ ਵਾ, ਤੇ ਲਾਈਟਾਂ ਲੂਟਾਂ ਇੱਕ ਇੱਕ ਲਾਈਟ ਚੱਲਦੀ ਉਹ ਵੀ ਕਰਾਉਂਦੇ ਆ ਲੱਗੇ, ਤੇ ਬਾਕੀ ਦੇਖਦੇ ਆ ਕੀ ਅੱਗੇ ਪਰਮਿਸ਼ਨ ਆਉਂਦੀ ਆ ਕੀ ਨਹੀਂ। ਨਹੀਂ ਜੇ ਗੇੜਾ ਗੂੜਾ ਦੇਖ ਲਾਂਗੇ, ਕਿਸੇ ਪਾਸੇ ਦਾ ਮਿਲਦਾ ਹੋਇਆ ਗੇੜਾ ਚੱਕ ਲਾਂਗੇ। ਹਾਂਜੀ ਦੋਸਤੋ, ਆਪਾਂ ਖੜੇ ਸੀਗੇ ਮੋਹਾਲੀ ਵਾਲੀਆਂ ਲਾਈਟਾਂ ਤੇ, ਤੇ ਉਹ ਮੁਲਾਜ਼ਮ ਜਿਹੜਾ ਫਿਰਦਾ ਨਾ, ਜੇ ਤੁਸੀਂ ਜੈਬਰਾ ਕ੍ਰੋਸਿੰਗ ਤੋਂ ਅੱਗੇ ਖੜੇ ਹੋ ਤਾਂ ਤੁਹਾਡਾ ਉਹਨੇ ਚਲਾਨ ਕਰ ਦੇਣਾ, ਉਹਦਾ ਮਸ਼ੀਨ ਉਹਦੇ ਹੱਥ 'ਚ ਹੀ ਆ। ਤੇ ਆਪਣੀ ਗੱਡੀ ਵੀ ਇੱਥੇ ਖੜੀ ਸੀਗੀ, ਜੈਬਰਾ ਕ੍ਰੋਸਿੰਗ ਤਾਂ ਹੈ ਨਹੀਂ ਗੀ ਇੱਥੇ ਵੈਸੇ, ਆਪਾਂ ਪਿੱਛੇ ਹੀ ਖੜੀ ਕਰ ਲਈ ਹੈ। ਲਾਈਟ ਹੋ ਗਈ ਸੀ ਆਪਣੀ ਪੀਲੀ ਵਾਰਨਿੰਗ ਵਾਲੀ, ਆਪਾਂ ਇੰਨਾ ਪਿੱਛੇ ਖੜੇ ਆ। ਉਹ ਖਿੱਚ ਲਈ ਫੋਟੋ, ਉਹ ਖਿੱਚਦਾ ਫੋਟੋ।
ਖਿੱਚ ਲਈ ਫੋਟੋ ਉਹਨੇ ਹੁਣ, ਫੋਟੋ ਖਿੱਚ ਕੇ ਹੁਣ ਉਹ ਭਰੂਗਾ ਚਲਾਨ। ਤੇ ਆਪਣੀ ਗੱਡੀ ਦਾ ਵੀ ਨੰਬਰ ਪਾਉਂਦਾ ਸੀਗਾ ਉਹ, ਤੇ ਆਪਾਂ ਪਿੱਛੇ ਹੀ ਖੜੇ ਸੀ, ਇਸ ਕਰਕੇ ਉਹਨੇ ਆਪਣਾ ਨੰਬਰ ਨੰਬਰ ਪਾਇਆ। ਤੇ ਬਾਕੀ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ। ਯਾਨੀ ਮੋਹਾਲੀ ਵਾਲੀਆਂ ਲਾਈਟਾਂ ਤੇ ਤੁਸੀਂ ਇਹ ਜ਼ਰੂਰ ਗੌਰ ਕਰਨੀ ਆ। ਤੇ ਇਹ ਪੀਰ ਬਾਬੇ ਦੀ ਜਗ੍ਹਾ ਵਾ ਇੱਥੇ, ਤੇ ਇੱਥੇ ਤੁਸੀਂ ਲਾਈਟਾਂ ਤੋਂ ਜੈਬਰਾ ਕ੍ਰੋਸਿੰਗ ਤੋਂ ਪਿੱਛੇ ਹੀ ਖੜੇ ਹੋਣਾ ਵਾ। ਪੰਪ ਤੇ ਸਾਡਾ ਯਾਰ ਟੱਕਰਿਆ, ਸਾਡਾ ਯਾਰ ਵੀ ਤੇ ਮੁਨਸ਼ੀ ਵੀ ਸੀਗਾ ਸਾਡਾ, ਹੁਣ ਕਰਦਾ ਹੈ ਮੁਨਸ਼ੀਗਿਰੀ। ਕਿੱਥੇ ਫਿਰਦਾ ਵਾ? ਇਹ ਆ ਗਏ ਸਾਡੇ ਪ੍ਰਗਟ ਜੀ। ਕੀ ਹਾਲ ਚਾਲ ਆ?
ਟਾਈਮ ਹੋ ਠੀਕ ਠਾਕ ਵੀਰੇ?
ਵਧੀਆ ਵਧੀਆ।
ਇਹ ਆਪਣਾ ਬਰੂਆ ਭਾਈ।
ਪ੍ਰਗਟ ਜੀ ਮਿਲਿਆ, ਸਾਡਾ ਭਾਈ ਆ ਪ੍ਰਗਟ ਬਾਈ। ਪਹਿਲਾਂ ਸਾਡਾ ਮੁਨਸ਼ੀ ਵੀ ਹੁੰਦਾ ਸੀ, ਹੁਣ ਸਾਡਾ ਭਾਈ ਆ ਇਹ। ਕਿੱਧਰ ਚੱਲਦਾ ਕੰਮ ਕਾਰ? ਸੇਫ ਜੀ, ਵਧੀਆ ਚੱਲੀ ਜਾਂਦਾ। ਚੱਲ ਹੋਰ ਠੀਕ ਠਾਕ ਆ? ਠੀਕ ਆ ਜੀ, ਮਿਲਦੇ ਆ ਬਾਈ ਨਾਲ, ਗੱਲਬਾਤ ਕਰਦੇ ਆ, ਬੈਠਦੇ ਆ, ਫਿਰ ਮਿਲਦੇ ਆ, ਗੱਲਬਾਤ ਕਰਾਉਂਦੇ ਆ ਤੁਹਾਡੀ ਵੀ। ਪ੍ਰਗਟ ਜੀ ਨੂੰ ਮਿਲ। ਲਓ ਜੀ, ਪੰਪ ਤੇ ਆਏ ਆ, ਤੇਲ ਪਵਾਇਆ, ਪ੍ਰਗਟ ਨੂੰ ਮਿਲੇ, ਪ੍ਰਗਟ ਲੰਘ ਗਿਆ। ਚਾਹ ਪਾਣੀ ਮੈਂ ਕਿਹਾ ਪੀਨੇ, ਚੱਲ ਤੂੰ। ਤੇ ਪੈਂਚਰ ਆ ਮੋਟਰ ਆਪਣੀ, ਹਵਾ ਭਰਾ ਕੇ ਲਵਾਉਨੇ ਆ ਪੈਂਚਰ। ਆਹ ਦੇਖੋ ਚੋਰ, ਆਹ ਦੇਖੋ ਚੋਰ। ਠੀਕ ਆ ਦੋਸਤੋ, ਮਿਲਦੇ ਆ ਫਿਰ। ਹਵਾ ਕਿੰਨੀ ਹੋ ਗਈ ਆ? ਇਹ ਪੰਜਾਹ ਇਕਵੰਜਾ ਹੋਈ ਆ ਹਜੇ। ਟਾਇਰਾਂ ਵਾਲੀ ਦੁਕਾਨ ਤੇ ਬੰਦਾ ਵੀ ਬੈਠਾ ਬਾਈ ਸਾਡਾ, ਲਾਈਏ ਪੈਂਚਰ। ਪੈਂਚਰ ਲਵਾ ਕੇ ਫਿਰ ਮਿਲਦੇ ਆ ਤੁਹਾਨੂੰ ਅਸੀਂ। ਕਿੱਲ ਵੜ ਗਿਆ ਇਹਦੇ ਚ ਕਿੱਲ। ਲਓ ਜੀ, ਲਵਾਉਂਦੇ ਆ ਪੈਂਚਰ, ਫਿਰ ਮਿਲਦੇ ਆ ਤੁਹਾਨੂੰ। ਕਰਦਾ ਸੂ ਸੂ ਹੈਗਾ ਤਾਂ ਬਰੀਕ ਪੈਂਚਰ ਹੋਊਗਾ। ਲੱਗ ਗਿਆ ਚੈੱਕ। ਛੱਡਦਾ ਹੀ ਨਹੀਂ ਟਾਇਰ ਹਨਾ। ਹਥੌੜੇ ਵਾਲੇ ਤੋਂ ਕਿੱਥੇ ਖੁੱਲਣਾ ਸੀ ਇਹ? ਉੱਥੇ ਮੈਨੂੰ ਮੁੰਡਾ ਕਹਿੰਦਾ ਯਾਰ ਇਹ ਤੋਂ ਲਵਾ ਲਾ। ਮੈਂ ਬਾਈ ਮਸ਼ੀਨ ਹੈਗੀ ਆ। ਕਹਿੰਦਾ ਨਹੀਂ ਯਾਰ। ਮੈਂ ਕਿਹਾ ਫੇਰ ਰਹਿਣ ਦੇ ਭਰਾਵਾ। ਉਹਨੇ ਹਥੌੜੇ ਮਾਰ ਮਾਰ ਕਮਲੇ ਹੋ ਜਾਣਾ ਸੀਗਾ।
ਮੈਂ ਕਹਿੰਦਾ ਹਵਾ ਭਰ ਕੇ ਕਰ ਲਾ ਚੈੱਕ ਮਾੜੀ ਜੀ, ਹਨਾ, ਕਿਉਂਕਿ ਜਾਂ ਕੱਪੜਾ ਆਹ ਕੱਪੜਾ ਮਾਰ ਲਾ। ਹਾਂ, ਕੱਪੜਾ ਜਿਹਾ ਮਾਰ ਲਾ ਵਿੱਚ, ਪਤਾ ਲੱਗ ਜਾਊਗਾ। ਕਈ ਵਾਰੀ ਚੋਰ ਕੋਈ ਹੋਰ ਹੀ ਹੁੰਦਾ ਵਾ, ਹੈਂ, ਇਹ ਲੱਗੀ ਨਾ ਹੋਵੇ ਕਿਤੇ ਆਪਾਂ ਇਹਦੇ ਭੁਲੇਖੇ 'ਚ ਰਹਿ ਜਾਈਏ। ਬਾਈ ਦੇ ਕੰਮ ਓਕੇ ਆ ਬਾਈ, ਚੰਗੀ ਤਰ੍ਹਾਂ ਮਾਰ ਕੇ ਕੰਮ ਕਰਕੇ ਦਿੰਦਾ, ਤਾਂ ਹੀ ਤਾਂ ਫਿਰ ਆਪਾਂ ਤੇਰੇ ਕੋ ਆ ਕੇ ਖੜੇ ਆ ਮਿੱਤਰਾ। ਚੈੱਕ ਦਾ ਪੁਆਇੰਟ ਓਕੇ ਆ, ਬਾ ਠੀਕ ਆ, ਲਾ ਦੇ ਪਰਦੇ ਫਿੱਟ। ਟਾਇਰ ਹੋਣ ਲੱਗਿਆ ਫਿੱਟ। ਉਹ ਖੜੀ ਆਪਣੀ ਮੋਟਰ। ਟਾਈਮ ਕਿੰਨਾ ਹੋ ਗਿਆ? ਢਾਈ ਵੱਜ ਗਏ ਹੋਣੇ ਆ। ਢਾਈ ਵੱਜ ਗਏ, ਢਾਈ ਬਾਈ। ਪੈਂਚਰ ਲੱਗ ਗਿਆ ਆਪਣੀ ਗੱਡੀ ਨੂੰ। ਇਹ ਹੈਗਾ ਦਿੱਲੀ ਹਾਈਵੇ, ਦਿੱਲੀ ਹਾਈਵੇ ਦੁਰਾਹੇ ਤੋਂ ਪਹਿਲਾਂ ਨਰਸਰੀ ਹੈ ਨਾਲ ਆਹ ਕਿਹੜੀ ਆ ਇਹ, ਕਿਸਾਨ ਬੀਜਾ ਸਟੋਰ ਦੋਰਾਹਾ। ਤੇ ਆਹ ਬਾਬੇ ਦੀ ਦੁਕਾਨ ਆ ਬਾਈ ਦੀ, ਬੜਾ ਘੈਂਟ ਬਾਈ ਆ। ਬਾਈ ਕੋਲੇ ਆਈਦਾ ਆਪਾਂ ਹਰ ਵਾਰੇ। ਬਾਈ ਕੋਲ ਨਵੇਂ ਟਾਇਰ ਵੀ ਬਾਈ ਤੋਂ ਹੀ ਬਦਲਵਾਈਦੇ ਆ ਤੇ ਪੈਂਚਰ ਪੁੰਚਰ ਵੀ ਬਾਈ ਤੋਂ ਹੀ ਲਵਾਈਦਾ ਵਾ। ਕੰਮ ਵਧੀਆ ਬਾਈ ਦਾ, ਇੱਕ ਨੰਬਰ ਓਕੇ। ਤੇ ਉਹੀ ਥੋੜੀ ਯਾਰ ਪੰਚਕੂਲੇ ਤੋਂ ਹੀ ਇੱਥੇ ਤੱਕ ਆ ਗਏ। ਬਾਈ ਕੰਮ ਵਧੀਆ ਕਰਦਾ, ਇਸ ਕਰਕੇ ਆਪਾਂ ਬਾਈ ਕੋਲੇ ਆਏ ਆ। ਤੇ ਪੈਂਚਰ ਲੱਗ ਗਿਆ ਆਪਣੀ ਗੱਡੀ ਨੂੰ, ਤੇ ਪੈਂਚਰ ਪੁੰਚਰ ਲਵਾ ਕੇ ਚੱਲੀਏ ਫਿਰ ਘਰ ਨੂੰ। ਤੇ ਮਿਲਦੇ ਆ ਫਿਰ ਆਪਾਂ ਘਰੇ, ਦੇਖਦੇ ਆ ਕੋਈ ਕੰਮ ਕਾਰ। ਟਾਈਮ ਨਾਲ ਆਪਾਂ ਫ੍ਰੀ ਹੋ ਗਏ ਆ। ਇਹ ਹੈਗਾ ਦਿੱਲੀ ਹਾਈਵੇ, ਇੱਧਰ ਦਿੱਲੀ ਤੇ ਇੱਧਰ ਅੰਮ੍ਰਿਤਸਰ। ਆਹ ਸਾਹਨੇਵਾਲ ਤੋਂ ਨਾ ਜੰਡਿਆਲੀ ਨੂੰ ਰਸਤਾ ਕੱਟਿਆ ਪਿੰਡ ਨੂੰ ਭੱਠੇ ਕੋਲੋਂ। ਇਹ ਵੱਡੀਆਂ ਗੱਡੀਆਂ ਅੰਦਰ ਵਾੜ ਦਿੰਦੇ ਆ ਪਿੰਡ 'ਚ, ਫਿਰ ਇਹ ਤੋੜਦੇ ਆ ਤਾਰਾਂ। ਆਹ ਖੜੀ ਆ ਰਾਜਸਥਾਨ ਨੰਬਰ। ਤੇ ਘੋੜੇ ਵਾੜ ਦਿੰਦੇ ਆ ਵੱਡੀਆਂ ਗੱਡੀਆਂ, ਤੇ ਵੱਡੀਆਂ ਗੱਡੀਆਂ ਵਾਲਾ ਰਸਤਾ ਇਹ ਹੈ ਨਹੀਂਗਾ। ਇਹ ਜੰਡਿਆਲੀ ਭੱਠੇ ਤੋਂ ਅੰਦਰ ਜੰਡਿਆਲੀ ਪਿੰਡ 'ਚ ਵੜ ਰਿਹਾ ਵਾ। ਤੇ ਆ ਖੰਭੇ ਖੁੰਬੇ ਜਿਹਾ ਇਹਨਾਂ ਨੇ ਤੋੜੇ ਹੋਏ ਆ ਵੱਡੀਆਂ ਗੱਡੀਆਂ ਵਾਲਿਆਂ ਦੇ। ਆ ਜਿਹੜੇ ਆਦੇ ਵਿੰਗੇ ਟੇਢੇ ਕੀਤੇ ਇਹਨਾਂ ਦੇ।
ਇਹ ਸਾਰੇ ਇਹਨਾਂ ਨੇ ਬੈਕ ਬੂਕ ਕਰਦਿਆਂ ਨੇ। ਤੇ ਕਈਆਂ ਦੇ ਤਾਂ ਮੈਂ ਬੈਕ ਕਰਵਾਏ ਆ, ਤੜਕੇ ਨਿਕਲੀਦਾ ਸੀ ਨਾ, ਤੇ ਕਈਆਂ ਦੇ ਗੱਡੀਆਂ ਜੇ ਤਾਂ ਮੋੜ ਤੇ ਟੱਕਰ ਗਿਆ ਤਾਂ ਉਹਨੂੰ ਉੱਥੇ ਹੀ ਰੋਕ ਦੇਣਾ ਵਾ, ਜੇ ਕੋਈ ਰਾਹ 'ਚ ਆ ਗਿਆ ਤਾਂ ਉਹਨੂੰ ਰਸਤੇ 'ਚ ਰੋਕ ਕੇ ਕਹਿ ਦੇਣਾ ਵੀ ਭਰਾਵਾ ਇੱਥੋਂ ਗੱਡੀ ਤੇਰੀ ਵੱਡੀ ਨਹੀਂ ਮੁੜਨੀ। ਤੇ ਆਹ ਦੇਖ ਲਓ ਕਿੰਨਾ ਕੁ ਰਸਤਾ ਵਾ ਬਾਈ। ਦੁਨੀਆ ਨੂੰ ਲੋਕੇਸ਼ਨ ਵਾਲੇ ਜਿਹੜੇ ਲੋਕੇਸ਼ਨ ਲਾਉਂਦੇ ਆ ਨਾ ਬਾਈ, ਇਹ ਲੋਕੇਸ਼ਨ ਵਾਲੇ ਫਸਦੇ ਆ। ਕੋਈ ਲੋਕੇਸ਼ਨ ਇਹ ਵੀ ਲੁਧਿਆਣੇ ਵਾਲਾ ਰਸਤਾ ਦਿਖਾਉਂਦੀ ਆ, ਤੇ ਸਭ ਜਾਣਾ ਚਾਹੀਦਾ ਵੈਸੇ ਸਿੱਧਾ ਘੁਆੜੇ ਨੂੰ, ਤੇ ਪਿੰਡ ਵਾਲੇ ਰਸਤੇ ਵਾੜ ਕੇ ਗੱਡੀ ਫਿਰ ਇਹ ਫਸਦੇ ਆ। ਹੁਣ ਉਹ ਟਰਾਲਾ ਵੜਿਆ ਹੋਇਆ ਸੀ ਨਾ, ਵੀ ਲੋਕੇਸ਼ਨ ਵਾਲਾ ਹੀ ਆ ਇਹ ਵੀ, ਇਹਨੇ ਵੀ ਲੋਕੇਸ਼ਨ ਲਾਈ ਹੋਣੀ ਆ ਤੇ ਅੰਦਰ ਵੜਿਆ ਆ। ਤੇ ਚਲੋ ਇਹਦੀ ਤਾਂ ਗੱਡੀ ਹੈ ਨਹੀਂ ਇੰਨੀ, ਉੱਨੀ ਫੁੱਟੀ ਬਾਈ ਫੁੱਟੀ ਤਾਂ ਨਿਕਲ ਜਾਂਦੀ ਆ, ਚੌਵੀ ਫੁੱਟੀ ਬੱਤੀ ਫੁੱਟਾ ਵੀ ਨਿਕਲ ਜਾਂਦਾ ਵਾ। ਪਰ ਆ ਤਾਰਾਂ ਨੇ ਨਾ ਜਿਹੜੀਆਂ, ਤਾਰਾਂ ਬਹੁਤ ਨੀਵੀਆਂ ਨੇ। ਆਹ ਦੇ ਤਾਰਾਂ ਆਹ ਦੇ, ਕਿਉਂਕਿ ਵੱਡੀ ਗੱਡੀ ਵਾਲੇ ਨੂੰ ਤਾਂ ਆਪ ਹੀ ਸੋਚਣਾ ਚਾਹੀਦਾ ਵੀ ਮੇਰਾ ਰਸਤਾ ਹੈਗਾ ਇਹ ਪਿੰਡਾਂ ਵਾਲਾ ਜਾਣੇ ਵਾਲਾ ਕਿ ਨਹੀਂ। ਇਹਦਾ ਲਿੰਕ ਰੋਡ ਆ ਤੇ ਨਹੀਂ ਬਾਈ ਦੁਨੀਆ ਨੂੰ ਪਤਾ ਲੱਗਦਾ। ਉੱਥੇ ਗਾਡਰ ਵੀ ਲਾਏ ਹੋਏ ਸੀ ਪਹਿਲਾਂ ਪਿੰਡ ਵਾਲਿਆਂ ਨੇ, ਤੇ ਉਹ ਗਾਡਰ ਗੁਡਰ ਵੀ ਤੋੜ ਤਾੜ ਤੇ ਪਤਾ ਨਹੀਂ। ਲਓ ਜੀ, ਟਾਈਮ ਹੋ ਗਿਆ ਸੱਤ ਵੱਜ ਗਏ ਆ ਤੇ ਆਪਣਾ ਹੋ ਗਿਆ ਸਿਸਟਮ ਖਾਣ ਪੀਣ ਦਾ। ਮੈਂ ਕਿਹਾ ਬਣਾ ਲਈਏ, ਸਟਾਰਟ ਕਰ ਦਈਏ ਫਿਰ ਤੜਕੇ ਵਾਲੇ ਚੌਲ ਤੇ ਨਾਲ ਆਲੂ ਤੇ ਆਂਡੇ ਆਪਾਂ ਚਾਰ ਹੋਰ ਲੈ ਕੇ ਆਉਣੇ ਹਜੇ। ਜੇ ਰੱਬ ਤੁਹਾਡਾ ਭਲਾ ਕਰੇ। ਤੇ ਆਪਾਂ ਚੱਕ ਲਏ ਸੀਗੇ ਆਂਡੇ ਉੱਧਰੋਂ, ਤੇ ਮੈਂ ਕਿਹਾ ਜੀ ਰੋਟੀ ਪਾਣੀ ਤਾਂ ਕਰ ਲਈਏ ਸਾਧਨ, ਤੇ ਰੱਬ ਤੁਹਾਡਾ ਭਲਾ ਕਰੇ। ਤੇ ਤੁਹਾਨੂੰ ਪਤਾ ਹੀ ਹੈ ਨੀਨੇ ਹੁਣੀ ਨਾਨਕੇ ਰਹਿੰਦੇ ਆ, ਤੇ ਮੈਂ ਕਿਹਾ ਅੱਜ ਚੌਲ ਹੀ ਝੰਬ ਦਿੰਦੇ ਆ, ਤੜਕੇ ਵਾਲੇ ਚੌਲ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਮਿੱਤਰਾਂ ਦਾ ਤੜਕਾ। ਆਪਾਂ ਚਾੜਤਾ ਫਿਰ ਚੁੱਲ੍ਹੇ ਤੜਕਾ, ਚੌਲ ਚੂਲ ਧੋ ਤੇ ਆਲੂ ਪਿਆਜ਼ ਹੈ ਓਕੇ ਪਏ ਆ ਰੈਡੀ। ਤੇ ਹੁਣ ਆਪਾਂ ਚੌਲ ਧਰ ਕੇ ਆਂਡੇ ਲਿਆਉਣੇ ਆ। ਲਓ ਜੀ, ਆ ਗਈ ਪਿਆਜ਼ਾਂ ਦੀ ਵਾਰੀ। ਤੜਕੇ ਦੇ ਨਾਲ ਹੀ ਆਪਾਂ ਇੱਕ ਚਮਚਾ ਨਮਕ ਦਾ, ਡੇਢ ਚਮਚਾ ਨਮਕ ਨਾਲ ਛੇਤੀ ਤੜਕਾ ਹੋ ਜਾਂਦਾ ਬਈ, ਤੜਕਾ ਛੇਤੀ ਓਕੇ ਹੋ ਜਾਂਦਾ। ਤੇ ਤੜਕੇ ਦੇ ਨਾਲ ਹੀ ਆਪਾਂ ਸੁੱਟਦੇ ਆ ਆਲੂ। ਆਲੂ ਭੁੰਨੇ ਹੋਏ ਬੜੇ ਤੇਲ 'ਚ ਭੁੱਜੇ ਹੋਏ, ਬੜੇ ਖੁਸ਼ਬੂ ਘੈਂਟ ਬੜੀ ਆਉਂਦੀ ਹੁੰਦੀ ਇਹਨਾਂ ਦੀ। ਮੈਂ ਕਿਹਾ ਜੀ ਅਸੀਂ ਤੜਕਾ ਵੀ ਘੈਂਟ ਲਾ ਲਈਦਾ, ਘੈਂਟ ਵਾਲਾ ਤੜਕਾ। ਆਹ ਲਾਲ ਟਮਾਟਰ, ਆਲੂ, ਪਿਆਜ਼ ਸਾਰਾ ਕੁਛ ਇਕੱਠਾ ਕੀਤਾ ਪਿਆ ਵਾ। ਸਾਡੇ ਹੱਥ ਦਾ ਤੜਕਾ ਫਿਰ ਨਜ਼ਾਰੇ ਵਾਲੇ ਹੁੰਦਾ, ਤੁਹਾਨੂੰ ਪਤਾ ਹੀ ਹੈ ਡਰਾਈਵਰਾਂ ਦੇ ਹੱਥ ਦਾ ਤੜਕਾ। ਲਓ ਜੀ, ਟਮਾਟਰਾਂ ਦੀ ਵੀ ਆਪਾਂ ਕਰਤੀ ਬਰਸਾਤ, ਟਮਾਟਰਾਂ ਦੀ ਬਰਸਾਤ ਹੋ ਗਈ।
ਲਓ ਜੀ, ਹਲਦੀ ਜੀ ਵੀ ਆ ਗਏ। ਹਲਦੀ ਜੀ, ਮੈਡਮ ਹਲਦੀ ਜੀ ਆ ਗਏ, ਮੈਡਮ ਹਲਦੀ ਜੀ ਆ ਗਏ। और इसने बनाना है बढ़िया वाला फ्लेवर, बढ़िया फ्लेवर आएगा हल्दी के साथ। ਲਓ ਜੀ ਮਿੱਤਰੋ ਤੇ ਭੈਣੋ ਤੇ ਭਰਾਵੋ, ਆ ਗਈ ਵਾਰੀ ਚੌਲਾਂ ਦੀ। ਚੱਕੋ ਜੀ। ਦਿਸ ਖਾਲੀ ਚੌਲ ਜੀ ਖਾਲੀ। ਦੇਖੋ ਹੈ ਨਜ਼ਾਰੇ ਵਾਲਾ ਭਾਈ ਜੀ। ਮਿੱਤਰਾਂ ਦੇ ਤੜਕੇ ਦਾ ਫਿਰ ਇਹੋ ਜਿਹੇ ਹੀ ਹੁੰਦੇ ਆ ਮਿੱਤਰਾਂ ਦੇ ਤੜਕੇ। ਲਓ ਜੀ, the end. One two three four five six, the end ਹੋ ਗਿਆ ਬਾਈ ਜੀ ਚੌਲਾਂ ਦਾ। ਤੇ ਹੁਣ ਇਹ ਆਪਾਂ ਕਰ ਦੇਣਾ ਗੈਸ ਘੱਟ, ਫਿਰ ਬਣਨਗੇ ਇਹ ਘੱਟ ਗੈਸ ਤੇ, ਨਹੀਂ ਤਾਂ ਥੱਲੇ ਲੱਗ ਜਾਣੇ ਆ ਚੌਲ ਜੀ ਆਪਣੇ। ਤੇ ਇੱਕ ਵਾਰ ਹਿਲਾ ਕੇ, ਇੱਦਾਂ ਗੇੜਾ ਜਿਹਾ ਦਵਾ ਕੇ, ਇਹਨਾਂ ਨੂੰ ਚੱਕਰ ਜਿਹਾ ਖਵਾ ਕੇ ਤੇ ਆਪਾਂ ਛੱਡ ਦੇਣੇ ਆ ਇਹਨਾਂ ਦੇ ਹਾਲ ਤੇ। ਲਓ ਜੀ ਦੋਸਤੋ, ਇਹ ਆ ਗਿਆ ਜੀ ਢੱਕਣ ਜੀ ਉੱਪਰ ਇਹਦੇ। ਚੱਲ ਜੀ, ਹੁਣ ਬਣ ਕੇ ਹੀ ਦਿਖਾਵਾਂਗੇ ਤੁਹਾਨੂੰ ਜੀ। ਲਓ ਜੀ ਦੋਸਤੋ, ਚੌਲਾਂ ਨੂੰ ਆਪਾਂ ਦਿੱਤਾ ਸੀ ਦਮ ਤੇ ਰੱਬ ਤੁਹਾਡਾ ਭਲਾ ਕਰੇ। ਟਾਈਮ ਹੋ ਗਿਆ, ਅੱਠ ਵੱਜ ਗਏ ਆ। ਤੇ ਮੈਂ ਕਿਹਾ ਜੀ ਦੇਖੀਏ ਪੱਟ ਕੇ ਫਿਰ ਇਹਨਾਂ ਨੂੰ ਕੀ ਕਹਿੰਦੇ ਆ। ਆਜੋ ਫਿਰ ਪੱਟੀਏ ਇਹਨਾਂ ਨੂੰ, ਚੌਲਾਂ ਨੂੰ। ਰੱਬ ਤੁਹਾਡਾ ਭਲਾ ਕਰੇ। ਵਾਹ, ਗੁੱਡ ਗੁੱਡ ਬਣ ਗਏ, ਗੁੱਡ। ਦੇਖੋ ਹੈ ਆ ਰਿਹਾ ਮਜ਼ਾ, ਨਜ਼ਾਰਾ ਨਜ਼ਾਰਾ ਨਜ਼ਾਰਾ। ਲਓ ਜੀ, ਚੌਲ ਆਪਣੇ ਰੈਡੀ ਆ ਤੇ ਇੱਧਰ ਆਪਣੇ ਆਂਡੇ ਵੀ ਰੈਡੀ ਆ ਤੇ ਆਪਾਂ ਫਿਰ ਢੱਕ ਦਈਏ ਇਹਨਾਂ ਨੂੰ। ਤੇ ਠੀਕ ਆ ਦੋਸਤੋ, ਅੱਜ ਦੀ ਵੀਡੀਓ ਇੰਨੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਨਿਊ ਆ, ਨਵੇਂ ਹੋ ਤਾਂ ਆਈਡੀ ਨੂੰ ਕਰ ਲਓ ਫੋਲੋ ਤੇ YouTube ID ਕਰ ਲਓ ਸਬਸਕ੍ਰਾਈਬ ਤੇ ਸਪੋਰਟ ਕਰੋ ਦੋਸਤੋ। ਸਪੋਰਟ ਕਰਦੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਇਹ ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਜ਼ਰੂਰ ਫੋਲੋ ਕਰੋ ਚੈਨਲ ਤੇ ਨਵੇਂ ਆ, ਨਵੀਆਂ ਵੀਡੀਓ ਦੇਖਣ ਵਾਸਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ ਜੀ। ਡਰਾਈਵਰ ਮਹਿਕਮਾ ਜਿੰਦਾਬਾਦ। Okay, bye.
ਉਹਨਾਂ ਦੀਆਂ ਅੱਖਾਂ ਵਿੱਚ ਮੈਂ ਰੜਕਾਂ, ਤੇਰੀ ਅੱਖ ਅੱਗੇ ਆਉਂਦੀ ਜੋ ਜੂਫ ਬੜੀਏ, ਤੂੰ ਆਖੀ।